ਮੋਦੀ ਦੀ ਜੁੰਡਲੀ ਮੁਰਦਾਬਾਦ।
ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਹਰਿਆਣਾ ਸਰਕਾਰ ਦੇ ਮੁੱਖ ਮੰਤਰੀ ਖੱਟੜ ਦਾ ਪੁਤਲਾ ਸਾੜਿਆ ਗਿਆ। ਕਿਸਾਨਾਂ ਨੇ ਕਿਹਾ ਕਿ ਸਾਨੂੰ ਦਿੱਲੀ ਜਾਣ ਤੋਂ ਰੋਕਣ ਲਈ ਹਰਿਆਣਾ ਸਰਕਾਰ ਨੇ ਡੱਬਵਾਲੀ ਵਿਖੇ ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਦਿੱਲੀ ਜਾਂਦੇ ਹੋਏ ਕਿਸਾਨਾਂ ਨੂੰ ਹਰਿਆਣਾ ਵਿਖੇ ਜੇਕਰ ਰੋਕ ਲਿਆ ਗਿਆ ਤੇ ਇਸ ਤੇ ਪੁੱਛੇ ਸਵਾਲ ਤੇ ਕਿਸਾਨ ਬੀਬੀਆਂ ਨੇ ਕਿਹਾ ਕਿ ਮਹਾਭਾਰਤ ਦਾ ਯੁੱਧ ਵੀ ਹਰਿਆਣਾ ਵਿਖੇ ਹੋਇਆ ਸੀ। ਪਾਂਡਵ ਪੰਜ ਸੀ ਤੇ ਕੌਰਵ ਦੀ ਗਿਣਤੀ ਲੱਖਾਂ ਹਜ਼ਾਰਾਂ ਵਿੱਚ ਸੀ, ਪਰ ਜਿੱਤ ਪਾਂਡਵਾਂ ਦੀ ਹੋਈ। ਸੋ ਸਰਕਾਰ ਜਿੱਥੇ ਵੀ ਸਾਨੂੰ ਰੋਕੇਗੀ, ਅਸੀਂ ਉੱਥੇ ਹੀ ਪੱਕੇ ਤੌਰ ਤੇ ਧਰਨੇ ਲਗਾ ਕੇ ਬੈਠ ਜਾਂਗੇ। ਸਾਡੇ ਕੋਲ ਲੰਗਰ ਪਾਣੀ ਦਾ ਸਾਰਾ ਇੰਤਜ਼ਾਮ ਕੀਤਾ ਹੋਇਆ। ਉਧਰ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਬਲਾਕ ਪ੍ਰਧਾਨ ਹਰਮੇਲ ਸਿੰਘ ਤੁੰਗਾ ਨੇ ਕਿਹਾ ਕਿ ਜੋ ਖੱਟੜ ਸਰਕਾਰ ਵੱਲੋਂ ਕਿਸਾਨਾਂ ਤੇ ਪਰਚੇ ਦਰਜ ਕੀਤੇ ਗਏ ਹਨ, ਉਹਨਾਂ ਨੂੰ ਫੌਰੀ ਤੌਰ ਤੇ ਰੱਦ ਕੀਤਾ ਜਾਵੇ, ਨਹੀਂ ਤਾਂ ਇਸ ਦਾ ਰੋਸ ਦਿਨੋਂ ਦਿਨ ਵੱਧਦਾ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਜੋ ਕੇਂਦਰ ਸਰਕਾਰ ਵੱਲੋਂ ਤਿੰਨ ਦਸੰਬਰ ਨੂੰ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਕਰਨ ਦਾ ਸੱਦਾ ਦਿੱਤਾ ਹੈ, ਉਹ ਕਿਸਾਨ ਨੂੰ ਝੂਠੇ ਦਿਲਾਸੇ ਦੇ ਰਹੇ ਹਨ, ਪਰ ਕਿਸਾਨ ਆਪਣਾ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਰੱਖਣਗੇ ਅਤੇ ਦਿੱਲੀ ਵਿਖੇ ਸਾਰੇ ਹੀ ਰਸਤੇ ਬੰਦ ਕਰਕੇ ਦਿੱਲੀ ਨੂੰ ਜਾਮ ਕਰ ਦੇਣਗੇ।
ਆਪਣਾ ਪੁਤਲਾ ਫਕਾਉਣ ਲਈ ਖੁਦ ਜ਼ਿੰਮੇਵਾਰ ਹੈ, ਕਿਉਂਕਿ ਜੋ ਅਹਿੰਸਾ ਦੇ ਰਾਹ ਤੇ ਬੰਦੇ ਚੱਲਦੇ ਨੇ, ਉਹਨਾਂ ਨੂੰ ਉਹਨਾਂ ਦੇ ਉੱਤੇ ਪਰਚੇ ਕੀਤੇ ਜਾ ਰਹੇ ਨੇ। ਅਸੀਂ ਇੱਕ ਸ਼ਾਂਤਮਈ ਅੰਦੋਲਨ ਕਰ ਰਹੇ ਹਾਂ, ਉਸ ਦਾ ਉਸ ਨੂੰ ਨਾ ਕਾਮਯਾਬ ਕਰਨ ਲਈ ਇਹ ਸਰਕਾਰ ਆਪਣਾ ਪੁਰਜ਼ੋਰ ਯਤਨ ਕਰ ਰਹੀ ਹੈ, ਪਰ ਅਸੀਂ ਇਸ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਸਾਨੂੰ ਜਿੱਥੇ ਰੋਕਿਆ ਜਾਊਗਾ, ਅਸੀਂ ਉਸ ਜਗ੍ਹਾ ਹੀ ਬੈਠ ਜਾਵਾਂਗੇ। ਪੂਰੇ ਸ਼ਾਂਤਮਈ ਢੰਗ ਨਾਲ ਇਹ ਅੰਦੋਲਨ ਕਰਾਂਗੇ। ਚਾਰ ਚੁਫੇਰੇ ਤੋਂ ਦਿੱਲੀ ਨੂੰ ਘੇਰਿਆ ਜਾਊਗਾ। ਜਦੋਂ ਦਿੱਲੀ ਚਾਰ ਚੁਫੇਰੇ ਤੋਂ ਘੁਰ ਘਿਰ ਜੂਗੀ ਤਾਂ ਸਮਝੋ ਸਾਡਾ ਅੰਦੋਲਨ ਕਾਮਯਾਬ ਹੈ।
ਜੇ ਤੁਹਾਨੂੰ ਹਰਿਆਣੇ ਵਿੱਚ ਹੀ ਰੋਕ ਲਿਆ ਜਾਂਦਾ, ਤੁਹਾਡਾ ਅਗਲਾ ਸੰਘਰਸ਼ ਕੀ ਹੈ?
ਵੀਰ ਜੀ, ਹਰਿਆਣਾ ਉਹ ਧਰਤੀ ਹੈ ਜਿੱਥੇ ਮਹਾਭਾਰਤ ਦਾ ਯੁੱਧ ਵੀ ਹੋਇਆ ਸੀ। ਮਹਾਭਾਰਤ ਦਾ ਯੁੱਧ ਵੀ ਇੱਥੇ ਹੀ ਲੜਿਆ ਗਿਆ ਸੀ ਤੇ ਸਿਰਫ ਕੌਰਵਾਂ ਤੇ ਪਾਂਡਵਾਂ ਦੇ ਵਿੱਚ ਲੜਾਈ ਹੋਈ। ਪਾਂਡਵਾਂ ਦੀ ਸੰਖਿਆ ਸਿਰਫ ਪੰਜ ਸੀ ਤੇ ਕੌਰਵਾਂ ਦੀ ਸੰਖਿਆ ਕਿੰਨੀ ਸੀ? ਫੇਰ ਵੀ ਜਿੱਤ ਉਹਨਾਂ ਪੰਜ ਬੰਦਿਆਂ ਦੀ ਹੋਈ ਸੀ। ਇਹ ਜੋ ਮਰਜ਼ੀ ਕਰ ਲੈਣ, ਜਿੱਤ ਸਾਡੀ ਯਕੀਨੀ ਹੈ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਨਾਭੇ ਦਾ ਪ੍ਰਧਾਨ ਹਰਮੇਲ ਸਿੰਘ ਤੁੰਗਾ ਗੱਲ ਕਰ ਰਿਹਾ, ਜਿਹੜਾ ਅਸੀਂ ਖੱਟੜ ਸਰਕਾਰ ਦਾ ਜੋਰੇ ਪੁਤਲਾ ਫੂਕਣ ਲੱਗੇ ਆ, ਕਿਉਂਕਿ ਕਿਸਾਨ ਕਾਫੀ ਲੰਬੇ ਸਮੇਂ ਤੋਂ ਟੂਲ ਪਲਾਜ਼ਿਆਂ ਤੇ ਬੈਠੇ ਨੇ। ਸਾਡੇ ਸਾਰੇ ਟੂਲ ਪਲਾਜ਼ੇ ਬੰਦ ਕੀਤੇ ਹੋਏ ਨੇ। ਐਵੇਂ ਜਿਵੇਂ ਡੱਬਵਾਲੀ ਸਾਡਾ ਟੂਲ ਪਲਾਜ਼ਾ ਜਿਹੜਾ ਰੋਕਿਆ ਹੋਇਆ ਸੀ, ਹਰਿਆਣਾ ਸਰਕਾਰ ਨੇ ਸਾਡਾ ਧੱਕਾ ਕੀਤਾ, ਸਾਡੇ ਕਿਸਾਨ ਮਜ਼ਦੂਰਾਂ ਨੂੰ ਚੱਕ ਕੇ ਉਹਨਾਂ ਦੇ ਪਰਚੇ ਕੀਤੇ ਨੇ। ਉਹਨਾਂ ਪਰਚਿਆਂ ਦੇ ਵਿਰੋਧ ਵਿੱਚ ਅਸੀਂ ਖੱਟੜ ਸਰਕਾਰ ਦਾ, ਹਰਿਆਣਾ ਸਰਕਾਰ ਦਾ ਆ ਬੌੜਾ ਗੇਟ ਨਾਭੇ ਵਿਖੇ ਪੁਤਲਾ ਫੂਕ ਰਹੇ ਹਾਂ।
ਛੱਬੀ ਤੋਂ ਸਤਾਈ ਤਰੀਕ ਨੂੰ ਕਿਸਾਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ। ਉਸ ਸਬੰਧ ਦੇ ਵਿੱਚ ਸਰਕਾਰਾਂ ਸਾਨੂੰ ਤੰਗ ਪਰੇਸ਼ਾਨ ਕਰਦੇ ਨੇ। ਸਾਡੇ ਕਿਸਾਨ ਵੀਰ ਉਸ ਟੂਲ ਪਲਾਜ਼ੇ ਤੋਂ, ਡੱਬਵਾਲੀ ਤੋਂ ਇਹਨਾਂ ਨੇ ਗ੍ਰਿਫਤਾਰ ਕੀਤੇ ਨੇ, ਉਹਨਾਂ ਦੇ ਪਰਚੇ ਦਿੱਤੇ ਨੇ। ਉਸ ਵਿਰੋਧ ਦੇ ਵਿੱਚ ਅੱਜ ਅਸੀਂ ਨਾਭੇ ਬੌੜਾ ਗੇਟ ਵਿਖੇ ਆਪਣੇ ਪੁਤਲਾ ਫੂਕ ਰਹੇ ਹਾਂ ਜੀ। ਅਸੀਂ ਜਿਹੜਾ ਆਪਣੀ ਹਰਿਆਣੇ ਦੀ ਸਰਕਾਰ ਆ, ਖੱਟੜ ਸਰਕਾਰ ਆ, ਉਹਦਾ ਪੁਤਲਾ ਫੂਕ ਰਹੇ ਹਾਂ ਇਸ ਵਿਰੋਧ ਦੇ ਵਿੱਚ।
ਜੇ ਤੁਹਾਨੂੰ ਦਿੱਲੀ ਰੋਕ ਲਿਆ ਜਾਵੇ, ਤੁਹਾਡਾ ਉੱਥੇ ਧਰਨਾ ਉੱਥੇ ਹੀ ਰਹੇਗਾ ਕਿ ਜਾਰੀ ਰਹੇਗਾ?
ਅਸੀਂ ਦਿੱਲੀ ਵੱਲ ਨੂੰ ਵਧਾਂਗੇ, ਜਿੱਥੇ ਵੀ ਸਾਨੂੰ ਰੋਕਿਆ ਜਾਊਗਾ ਉਸੇ ਸੜਕ ਦੇ ਉੱਤੇ ਅਸੀਂ ਪੱਕੇ ਮੋਰਚੇ ਲਾ ਕੇ ਬੈਠਾਂਗੇ, ਚਾਹੇ ਛੇ ਮਹੀਨੇ ਲੱਗ ਜਾਣ, ਚਾਹੇ ਸਾਲ ਲੱਗ ਜੇ। ਰਾਸ਼ਨ ਟਰਾਲੀਆਂ ਦੇ ਵਿੱਚ ਤਿਆਰ ਆ, ਜਿੰਨਾ ਸਮਾਂ ਲੱਗੂਗਾ ਕਾਨੂੰਨ ਰੱਦ ਕਰਾ ਕੇ ਵਾਪਸ ਮੁੜਾਂਗੇ, ਖਾਲੀ ਨਹੀਂ ਵਾਪਸ ਆਵਾਂਗੇ।
ਕਿਸਾਨ ਦਿੱਲੀ ਜਾਣਗੇ, ਇਹਦੇ ਵਿੱਚ ਬੀਬੀਆਂ ਭੈਣਾਂ ਸਾਰੇ ਜਾਣਗੇ ਇਕੱਲੇ?
ਸਾਡੀਆਂ ਮਾਤਾ ਭੈਣਾਂ ਵੀ ਸਾਰੀਆਂ ਜਾਣਗੀਆਂ, ਮਜ਼ਦੂਰ ਕਿਸਾਨ ਵੀ ਜਾਣਗੇ, ਮਜ਼ਦੂਰ ਵੀ ਜਾਣਗੇ, ਮੁਲਾਜ਼ਮ ਵੀ ਜਾਣਗੇ, ਹਰ ਇੱਕ ਵਰਗ ਦੇਸ਼ ਦਾ ਚੱਲਿਆ ਹੋਇਆ, ਸਾਰੇ ਹੀ ਜਾਵਾਂਗੇ।
ਇੱਕ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਜਾਣਗੇ?
ਮੰਨ ਕੇ ਚੱਲੋਗੇ ਨਾਭੇ ਬਲਾਕ ਦੇ ਵਿੱਚੋਂ ਚਾਲੀ ਤੋਂ ਪੰਜਾਹ ਟਰਾਲੀਆਂ ਜਾਣਗੀਆਂ।
ਜਿਹੜੀ ਇਹ ਸਰਕਾਰ ਆ, ਖੱਟੜ ਸਰਕਾਰ, ਚੋਰਾਂ ਦੀ ਸਰਕਾਰ, ਇਹਨਾਂ ਨੇ ਸਾਡੇ ਕਿਸਾਨ ਵੀਰਾਂ ਤੇ ਰੇਹ ਲੈ ਕੇ ਵਿਚਾਰੇ ਉਹਨਾਂ ਤੇ ਪਰਚੇ ਝੂਠੇ ਦਰਜ ਕੀਤੇ ਨੇ ਰਾਤ ਡੱਬਾਂ ਵਾਲੀ, ਕਿ ਇਹ ਪਰਚੇ ਝੂਠੇ ਦਰਜ ਕਿਉਂ ਕਰ ਰਹੀ ਹੈ ਸਰਕਾਰ? ਇਹਨਾਂ ਨੂੰ ਪਤਾ ਹੈ ਕਿ ਇਹਨਾਂ ਨੇ ਛੱਬੀ ਤਰੀਕ ਨੂੰ ਦਿੱਲੀ ਨੂੰ ਆਪਣੇ ਡੇਰੇ ਕੂਚ ਕਰਨੇ ਨੇ। ਉਸ ਕਰਕੇ ਇਹ ਬਹਾਨੇ ਬਹਾਨੇ ਲਾ ਕੇ ਕਿ ਸਾਡੀਆਂ ਇਹ ਜਿਹੜੇ ਸਾਡੇ ਪਲੇਨ ਬਣਾਇਆ ਹੋਇਆ ਕਾਂਗਰਸ ਇਹਨਾਂ ਨੇ, ਤਾਂ ਕਰਕੇ ਇਹ ਧੱਕਾ ਕਰ ਰਹੇ ਨੇ। ਇਸ ਕਰਕੇ ਅਸੀਂ ਇਹਦੇ ਰੋਸ ਦੇ ਵਿੱਚ ਕਿ ਇਹਦਾ ਪੁਤਲਾ ਫੂਕ ਰਹੇ ਹਾਂ। ਇਹ ਖੱਟੜ ਸਰਕਾਰ ਨੂੰ ਦੱਸ ਦੇਵਾਂਗੇ ਹਰਿਆਣੇ ਵਾਲੇ ਵੀ ਸਾਡੇ ਪੰਜਾਬੀਆਂ ਨਾਲ ਪੰਗਾ ਨਾ ਲੈ, ਤੈਨੂੰ ਬਹੁਤ ਮਹਿੰਗਾ ਪੈ ਜਾਊਗਾ। ਅਸੀਂ ਵੀ ਪੰਜਾਬੀ ਵੀਰ ਹਾਂ, ਅਸੀਂ ਪੰਜਾਬੀਆਂ ਭੈਣਾਂ, ਅਸੀਂ ਆਪਣੀਆਂ ਜਾਨਾਂ ਦੇ ਦਾਂਗੇ, ਕਿ ਆਪਣੀਆਂ ਜਾਨਾਂ ਦੇ ਦਾਂਗੇ, ਇਹਨਾਂ ਨੂੰ ਅਸੀਂ ਬਖਸ਼ਾਂਗੇ ਨਹੀਂ।